ਇਸ ਵਕਤ ਦੀ ਵੱਡੀ ਖਬਰ ਹੈ ਕਿ ਨਿਹੰਗ ਸਿੰਘਾਂ ਤੇ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦਾ ਪੇਚਾ ਪੈ ਗਿਆ ਤਾਂ ਮਾਹੌਲ ਤਣਾਅਪੂਰਵਕ ਬਣ ਗਿਆ। ਜਦੋਂ ਨਿਹੰਗ ਸਿੰਘਾਂ ਵੱਲੋਂ ਕੁਝ ਅਧਿਕਾਰੀਆਂ ਵੱਲੋਂ ਸਵਾਲ ਪੁੱਛੇ ਗਏ ਤਾਂ ਉਹਨਾਂ ਨੇ ਜਵਾਬ ਨਹੀਂ ਦਿੱਤੇ, ਜਿਸ ਦੇ ਕਾਰਨ ਇਹ ਸਾਰਾ ਮਾਹੌਲ ਬਣਿਆ। ਮੌਕੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਨਿਹੰਗ ਸਿੰਘ ਜਿਹੜੇ ਨੇ ਮਾਰਕੀਟ ਕਮੇਟੀ ਦਾ ਦਰਵਾਜ਼ਾ ਉਹਨਾਂ ਵੱਲੋਂ ਬੰਦ ਕੀਤਾ ਗਿਆ ਤਾਂ ਉਸ ਦੇ ਉੱਤੇ ਪਹਿਰਾ ਦਿੰਦੇ ਨਜ਼ਰ ਆਉਂਦੇ ਨੇ। ਤਾਂ ਜਦੋਂ ਇਸ ਸਾਰੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਗਈ ਤਾਂ ਨਿਹੰਗ ਸਿੰਘਾਂ ਨਾਲ ਗੱਲਬਾਤ ਕੀਤੀ ਗਈ, ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਦੋਂ ਮਾਮਲਾ ਸਾਰਾ ਸਮਝ ਦੇ ਵਿੱਚ ਆਇਆ। ਤਾਂ ਮਾਮਲਾ ਤੁਹਾਨੂੰ ਵੀ ਦੱਸ ਦਿੰਦੇ ਆ। ਨਿਹੰਗ ਸਿੰਘ ਜਿਹੜੇ ਜਗਰਾਉਂ ਦੀ ਮਾਰਕੀਟ ਕਮੇਟੀ ਦੇ ਵਿੱਚ ਪਹੁੰਚਦੇ ਨੇ ਤਾਂ ਉੱਥੇ ਕੀਤੀ ਗਈ ਘਪਲੇਬਾਜ਼ੀ, ਯਾਨੀ ਕਿ ਜੋ ਮਾਰਕੀਟ ਕਮੇਟੀ ਦੇ ਵਿੱਚ ਨੁਮਾਇੰਦੇ ਜਿਹੜੇ ਨੇ ਠੇਕਾ ਆਧਾਰਿਤ ਕੰਮ ਕਰਦੇ ਨੇ ਤਾਂ ਉਹਨਾਂ ਦੀ ਗਲਤ ਤਰੀਕੇ ਦੇ ਨਾਲ ਭਰਤੀ ਹੋਈ ਹੈ, ਜਿਸ ਨੂੰ ਲੈ ਕੇ ਨਿਹੰਗ ਸਿੰਘ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ ਇਹ ਪੁੱਛਣ ਗਏ ਸਨ ਕਿ ਸਾਨੂੰ ਜਿਹੜਾ ਉਹ ਡਾਟਾ ਦਿੱਤਾ ਜਾਵੇ, ਸਾਨੂੰ ਉਹ ਡਾਟਾ ਦਿਖਾਇਆ ਜਾਵੇ ਜਿਸ ਦੇ ਅਧੀਨ ਇਹ ਭਰਤੀ ਕੀਤੀ ਗਈ ਹੈ, ਜੋ ਕਿ ਮਾਪਦੰਡਾਂ ਦੇ ਉੱਤੇ ਖਰੀ ਨਹੀਂ ਉਤਰਦੀ। ਤਾਂ ਕਿਉਂਕਿ ਇਸ ਉੱਤੇ ਵਿੱਚ ਜੋ ਅਧਿਕਾਰੀਆਂ ਵੱਲੋਂ ਇਹ ਮੁਲਾਜ਼ਮ ਜਿਹੜੇ ਭਰਤੀ ਕੀਤੇ ਗਏ ਨੇ ਉਹਨਾਂ ਦੀ 60 ਸਾਲ ਤੋਂ ਵੱਧ ਉਮਰ ਹੈ, ਜੋ ਕਿ ਸਹੀ ਨਹੀਂ ਹੈ। ਤਾਂ ਜਦੋਂ ਨਿਹੰਗ ਸਿੰਘਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਉਸ ਦਾ ਡਾਟਾ ਦਿੱਤਾ ਜਾਵੇ, ਸਾਨੂੰ ਦਿਖਾਇਆ ਜਾਵੇ, ਤਾਂ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਮਨਾ ਕਰ ਦਿੱਤਾ। ਤਾਂ ਮਾਰਕੀਟ ਕਮੇਟੀ ਦੇ ਅਧਿਕਾਰੀ ਨੇ ਕਿਹਾ ਕਿ ਵੱਡੇ ਅਫਸਰ ਜਿਹੜੇ ਅੰਮ੍ਰਿਤਸਰ ਗਏ ਨੇ ਤਾਂ ਤੁਹਾਡੇ ਕੋਲ ਹੋਰ ਪ੍ਰਕਿਰਿਆ, ਤੁਸੀਂ ਦੂਸਰੇ ਪ੍ਰਕਿਰਿਆ ਦੇ ਨਾਲ ਜਿਹੜਾ ਕਿ ਇਸ ਨੂੰ ਦੇਖ ਸਕਦੇ ਹੋ ਜਾਂ ਆਰਟੀਆਈ ਪਾ ਕੇ ਦੇਖ ਸਕਦੇ ਹੋ। ਤਾਂ ਨਿਹੰਗ ਸਿੰਘਾਂ ਵੱਲੋਂ ਜਿਹੜਾ ਆ ਇਸ ਸਥਿਤੀ ਨੂੰ ਦੇਖਦਿਆਂ ਹੋਇਆਂ ਮਾਰਕੀਟ ਕਮੇਟੀ ਦਾ ਜਿਹੜਾ ਕਿ ਦਰਵਾਜ਼ਾ ਬੰਦ ਕਰ ਦਿੱਤਾ ਤੇ ਉੱਥੇ ਪਹਿਰੇਦਾਰੀ ਕਰਨ ਲੱਗ ਗਏ। ਤਾਂ ਫਿਰ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਵੱਲੋਂ ਜਿਹੜਾ ਕਿ 112 ਤੇ ਫੋਨ ਕਰਕੇ ਪੁਲਿਸ ਨੂੰ ਸੱਦਿਆ ਗਿਆ ਤਾਂ ਫਿਰ ਪੁਲਿਸ ਨੇ ਆ ਕੇ ਜਿਹੜਾ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦਾ ਖਹਿੜਾ ਛੁਡਵਾਇਆ। ਤਾਂ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਸਾਨੂੰ ਸੂਚਿਤ ਕੀਤਾ ਗਿਆ ਸੀ ਕਿ ਇੱਥੇ ਨਿਹੰਗ ਸਿੰਘਾਂ ਵੱਲੋਂ ਜਿਹੜਾ ਮਾਰਕੀਟ ਕਮੇਟੀ ਦਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਤੇ ਮਾਰਕੀਟ ਕਮੇਟੀ ਦੇ ਅਧਿਕਾਰੀ ਜਿਹੜੇ ਨੇ ਨਜ਼ਰਬੰਦ ਕਰ ਦਿੱਤੇ ਗਏ ਨੇ। ਤਾਂ ਜਦੋਂ ਨਿਹੰਗ ਸਿੰਘਾਂ ਨੂੰ ਪੁੱਛਿਆ ਗਿਆ, ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਵੀ ਉਹਨਾਂ ਤੋਂ ਕੁਝ ਸਵਾਲ ਪੁੱਛਦੇ ਤਾਂ ਉਹਨਾਂ ਵੱਲੋਂ ਵੀ ਜਵਾਬ ਨਹੀਂ ਦਿੱਤੇ ਜਾਂਦੇ ਤਾਂ ਮਾਹੌਲ ਹੋਰ ਖਰਾਬ ਹੋ ਸਕਦਾ ਸੀ, ਜਿਸ ਨੂੰ ਲੈ ਕੇ ਅਸੀਂ ਇਹ ਫੈਸਲਾ ਲਿਆ ਕਿ ਦਰਵਾਜ਼ਾ ਬੰਦ ਕਰ ਦਿੱਤਾ ਜਾਵੇ ਤਾਂ ਜੋ ਸ਼ਾਂਤਮਈ ਤਰੀਕੇ ਦੇ ਨਾਲ ਸਵਾਲਾਂ ਦੇ ਜਵਾਬ ਲਏ ਜਾ ਸਕਣ। ਤਾਂ ਇਸ ਮੌਕੇ ਤੇ ਨਿਹੰਗ ਸਿੰਘ, ਮਾਰਕੀਟ ਕਮੇਟੀ ਦੇ ਅਧਿਕਾਰੀ ਤੇ ਪੁਲਿਸ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜੀ, ਕੀ ਨਾਮ ਹੈ ਤੁਹਾਡਾ? ਕਿੱਥੋਂ ਆਏ ਹੋ?
ਜਥੇਦਾਰ ਕਰਮਜੀਤ ਸਿੰਘ ਜੀ, ਨਿਹੰਗ ਸਿੰਘ ਖਾਲਸਾ ਦਲ ਤੋਂ ਜੀ।
ਕਿੱਥੋਂ ਜੀ?
ਮਾਲਵੇ ਦੀ ਆਪਣੀ ਜਥੇਦਾਰੀ ਹੈ ਜੀ।
ਨਹੀਂ, ਇੱਥੇ ਜਗਰਾਉਂ ਚ ਕਿਵੇਂ ਫਿਰ ਅੱਜ ਤੁਸੀਂ?
ਜਗਰਾਉਂ ਚ ਆਉਂ ਜੀ, ਮਾਲਵੇ ਦੀ ਸਾਡੇ ਕੋਲ ਸੇਵਾ ਜੀ।
ਹਾਂ।
ਜਿਹੜੇ ਦੱਬੇ ਕੁਚਲੇ ਗਰੀਬ ਵਰਗ ਦੇ ਲੋਕ ਆ, ਜਿਨ੍ਹਾਂ ਨਾਲ ਹੱਕ ਮਾਰੇ ਜਾ ਰਹੇ ਆ, ਉਹਨਾਂ ਬਾਬਤ ਅਸੀਂ ਖੜਦੇ ਆ ਜੀ, ਜਿੱਥੇ ਵੀ ਸਾਨੂੰ ਮਿਲਦਾ ਹਨਾ, ਕਿਉਂਕਿ ਮਾਲਵੇ ਦੀ ਸੇਵਾ ਬਹੁਤ ਵੱਡੀ ਸੇਵਾ, ਮਾਲਵਾ ਬਹੁਤ ਵੱਡਾ ਏਰੀਆ ਹਨਾ, ਇਹ ਨਹੀਂ ਪਤਾ ਵੀ ਕਿੱਥੋਂ ਕੁ ਤੱਕ ਹੋਊਗਾ ਹਨਾ, ਜਿੱਥੋਂ ਕੁ ਤੱਕ ਜਿੰਨੀ ਜੋਗੇ ਹੈਗੇ ਅਸੀਂ ਕਰਦੇ ਆ ਜੀ ਸੇਵਾ।
ਹਾਂ ਜੀ, ਜੀ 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 ਜੀ। ਤੇ ਅੱਜ ਫਿਰ ਇਹ ਮਾਰਕੀਟ ਕਮੇਟੀ ਜਗਰਾਉਂ ਦੇ ਦਫ਼ਤਰ ਨੂੰ ਕਿਉਂ ਬੰਦ ਕੀਤਾ ਜੀ, ਗੇਟ ਬੰਦ ਕਰਕੇ?
ਨਹੀਂ, ਬੰਦ ਨਹੀਂ ਕੀਤਾ ਜੀ। ਜਿਹੜੇ ਆਪਣੇ ਮੁਲਾਜ਼ਮ ਸੀਗੇ ਜਿਹੜੇ ਇੱਥੋਂ ਦੇ ਮਾਰਕੀਟ ਕਮੇਟੀ ਦੇ, ਉਹ ਬਾਹਰ ਨਹੀਂ ਆ ਰਹੇ ਸੀਗੇ। ਅਸੀਂ ਕਿਹਾ ਵੀ ਸਾਡੀ ਬੇਨਤੀ ਆ ਵੀ ਤੁਸੀਂ ਸਾਡੀ ਬੇਨਤੀ ਸੁਣੋ, ਵੀ ਸਾਨੂੰ ਦੱਸੋ ਮਾੜਾ ਮੋਟਾ ਵੀ ਕੀ ਸਿਸਟਮ ਆ, ਵੀ ਇਹ ਗੱਲ ਸਹੀ ਹੈ ਕਿ ਗਲਤ ਆ ਜਿਹੜੀ ਸਾਨੂੰ ਸ਼ਿਕਾਇਤਾਂ ਮਿਲੀਆਂ ਹਨਾ।
ਕੀ ਸ਼ਿਕਾਇਤ ਮਿਲੀ ਸੀ?
ਸ਼ਿਕਾਇਤਾਂ ਇਹ ਮਿਲੀਆਂ ਜੀ, ਆਪਣਾ ਇੱਥੇ ਜਿਹੜੇ ਆਪਣਾ ਜਿੰਨੇ ਵੀ ਲੇਬਰ ਹੈਗੀ ਆ ਉਹਨਾਂ ਨੂੰ ਵੀ ਪੂਰੀ ਤਨਖਾਹ ਨਹੀਂ ਮਿਲ ਰਹੀ, ਕਿਸੇ ਨੂੰ 5000 ਮਿਲਦਾ, ਕਿਸੇ ਨੂੰ 7000 ਮਿਲਦਾ ਜੀ। ਵੀਡੀਓ ਵਗੈਰਾ ਆਪਣੇ ਕੋਲ ਹੈਗੀਆਂ ਜੀ, ਉਹੀ ਪੁੱਛਣ ਆਏ ਸੀਗੇ ਅਸੀਂ। ਤੇ ਅੰਦਰ ਜਾ ਵੜੇ ਤੇ ਜਿਹੜੇ ਆ ਅਵਾਰਾ ਪਸ਼ੂ ਸੀਗੇ ਜਿਹੜੇ ਉਹ ਅੰਦਰ ਜਾ ਰਹੇ ਸੀ, ਬਾਕੀ ਮੋਟਰਸਾਈਕਲ ਵੀ ਖੜੇ ਸੀਗੇ, ਐਂ ਕਿਸੇ ਦੇ ਖੁੱਲੇ ਖੜੇ ਸੀਗੇ। ਮੈਂ ਕਿਹਾ ਸਾਨੂੰ ਕੱਲ੍ਹ ਦੇ ਸਾਡੇ ਤੇ ਬਲੇਮ ਲਾਉਣਗੇ ਵੀ ਕੋਈ ਚੁੱਕਿਆ ਗਿਆ, ਵਹੀਕਲ ਚੁੱਕਿਆ ਗਿਆ, ਸਭ ਕੁਝ ਹੋ ਗਿਆ ਹਨਾ।
ਨਹੀਂ, ਲੇਬਰ ਕਿਹੜੀ ਮੰਡੀ ਦੀ ਲੇਬਰ ਨੂੰ ਨਹੀਂ?
ਹਾਂ, ਮੰਡੀ ਦੀ ਲੇਬਰ, ਹਾਂਜੀ, ਜਿਹੜੀ ਮੈਨ ਪਾਵਰ ਆ, ਪਿਆਓ ਮੈਨ ਆ ਜਿਹੜੇ ਜਾਂ ਦੂਜੇ ਹੋਰ ਬਹੁਤ ਜ਼ਿਆਦਾ, ਜਾਣੀ ਕਿ ਚਲੋ ਐਸਡੀ ਆਪਣਾ ਆਏ ਆ ਮੁਲਾਜ਼ਮ ਆਪਣੇ ਕੋਲੇ ਤੇ ਇੰਸਪੈਕਟਰ ਸਾਹਿਬ ਆਏ ਆ ਤੇ ਉਹਨਾਂ ਨੇ ਕਿਹਾ ਵੀ ਐਸਡੀਐਮ ਸਾਹਿਬ ਇੱਥੋਂ ਦੇ ਜਾਣੀ ਕਿ ਜਿਹੜੇ ਹੈਗੇ ਆ ਇੱਥੋਂ ਦੀ ਦੇਖ ਰੇਖ ਕਰ ਰਹੇ, ਇਹਦਾ ਹੱਕ ਤਾਂ ਨਹੀਂ ਮਾਰਿਆ ਗਿਆ, ਕਿਉਂਕਿ ਜਿਹੜੇ ਆਪਣੀ ਹੁਣ ਆਪਣੀ ਜ਼ਿੰਮੇਵਾਰੀ ਆ, ਆਪਾਂ ਇੱਥੋਂ ਦੇ ਨਾਗਰਿਕ ਆ ਹਨਾ ਪੰਜਾਬ ਦੇ, ਆਪਣਾ ਹੱਕ ਬਣਦਾ, ਸਾਡੇ ਬਾਣੇ ਪਾਏ ਆ, ਅਸੀਂ ਵੇਖਣਾ ਹੁੰਦਾ ਵੀ ਗਰੀਬ ਨਾਲ ਕਿਸੇ ਨਾਲ ਧੱਕਾ ਤਾਂ ਨਹੀਂ ਹੋ ਰਿਹਾ, ਕਿਉਂਕਿ ਬਾਣਾ ਪਾਇਆ ਮਹਾਰਾਜ ਦਾ ਹਨਾ, ਬਾਣਾ ਅੱਗੇ ਵੀ ਬਹੁਤ ਬਦਨਾਮ ਹੋ ਰਿਹਾ, ਪਰ ਅਸੀਂ ਜਿਹੜੇ ਨੇਕ ਕੰਮ ਕਰ ਰਹੇ ਹਾਂ ਗਰੀਬਾਂ ਵਾਸਤੇ ਹਨਾ, ਜਿਹੜੇ ਮਜ਼ਦੂਰ ਵਰਗ ਆ, ਕਿਸੇ ਦਾ ਕੋਈ ਬੀਮਾ ਨਹੀਂ ਹੁੰਦਾ, ਕੋਈ ਮਰ ਜਾਂਦਾ, ਕਿਸੇ ਨੂੰ ਰੁਪਈਆ 50-60 ਹਜ਼ਾਰ ਰੁਪਏ ਦੇ ਕੇ, ਔਰ ਬੰਦੇ ਦੀ ਕੀਮਤ 50-60 ਹਜ਼ਾਰ ਥੋੜ੍ਹਾ ਹੋਇਆ, 10 ਲੱਖ ਦਾ ਬੀਮਾ ਹੁੰਦਾ ਇਹਨਾਂ ਦਾ ਹਨਾ।
ਹੂੰ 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 ਜੀ ਜੀ ਜੀ, ਠੀਕ ਹੈ ਜੀ। ਮਤਲਬ ਇਹਨਾਂ ਨੇ ਮਾਰਕੀਟ ਕਮੇਟੀ ਵਾਲਿਆਂ ਨੇ ਤੁਹਾਡੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ, ਤਾਂ ਮਤਲਬ ਤੁਸੀਂ ਇੱਥੇ ਸਾਰੇ ਇਕੱਠੇ ਹੋਏ ਹੋ।
ਨਹੀਂ, ਸਾਡਾ ਕੋਈ ਗੱਲ ਦਾ ਜਵਾਬ ਨਹੀਂ ਦਿੱਤਾ। ਹਾਂ, ਇਕੱਠੇ ਹੋਏ ਸੀਗੇ ਹਾਂਜੀ, ਮੁਲਾਜ਼ਮ ਵੀ 112 ਤੇ ਅਸੀਂ ਵੀ ਕਾਲ ਕੀਤੀ ਸੀ, ਅਸੀਂ ਕਿਹਾ ਕੱਲ੍ਹ ਨੂੰ ਸਾਡੇ ਤੇ ਨਾ ਕੋਈ ਬਲੇਮ ਲਾ ਦੇਣ ਹਨਾ, ਕਿਉਂਕਿ ਤੁਹਾਨੂੰ ਪਤਾ ਜਦੋਂ ਇਹੋ ਜਿਹਾ ਟਕਰਾਵ ਹੁੰਦਾ ਉਦੋਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਹੁੰਦੀ ਹੈ ਨਾ, ਇਹਨਾਂ ਨੇ ਐਂ ਕਰ ਲਿਆ ਜੀ, ਉਹ ਕਹਿਣਗੇ ਸਾਡੇ ਬਾਰੇ ਕਹਿਣਗੇ, ਅਸੀਂ ਉਹਨਾਂ ਬਾਰੇ ਕਵਾਂਗੇ।
ਹੂੰ ਹੂੰ
ਪਰ ਸਾਨੂੰ ਚਲੋ ਇੰਸਪੈਕਟਰ ਸਾਹਿਬ ਨੇ ਦੱਸਿਆ ਵੀ ਉੱਥੇ ਜਾ ਕੇ ਤੁਸੀਂ ਆਪਦੀ ਇਨਕੁਆਇਰੀ ਕਰੋ ਐਸਡੀਐਮ ਸਾਹਿਬ ਕੋਲੇ, ਤੇ ਉੱਥੇ ਜਾਵਾਂਗੇ ਅਸੀਂ, ਪਤਾ ਕਰਾਂਗੇ, ਜਦੋਂ ਹੁਣ ਇਹ ਮੁੱਦੇ 'ਚ ਪੈ ਗਏ ਪੂਰੀ ਤਹਿ ਤੱਕ ਜਾਵਾਂਗੇ ਜੀ।
ਠੀਕ ਹੈ ਜੀ। ਨਿਹੰਗ ਸਿੰਘ ਜਥੇਬੰਦੀ ਇੱਥੇ ਆਈ ਹੈ ਜੀ, ਇਹ ਕੀ ਕਹੋਗੇ, ਕਿਉਂ ਇਕੱਠੇ ਹੋਏ ਆ ਮਾਰਕੀਟ ਕਮੇਟੀ ਕੋਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਦਾਸ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ ਤੇ ਭਾਰਤੀ ਕਿਸਾਨ ਯੂਨੀਅਨ ਔਰ ਰਜਿਸਟਰਡ ਜਥੇਬੰਦੀ ਪੂਨਾ ਤੋਂ ਲੁਧਿਆਣਾ ਜ਼ਿਲ੍ਹੇ ਤੋਂ ਪ੍ਰਧਾਨ। ਸੋ ਸਾਡੇ ਕੁਛ ਧਿਆਨ ਚ ਆਇਆ, ਇਹ ਸਾਡੇ ਸਿੰਘ ਪਹੁੰਚੇ ਨੇ, ਇਹਨਾਂ ਨੇ ਦਾਸ ਨੂੰ ਫੋਨ ਕਰਕੇ ਇੱਥੇ ਬੁਲਾਇਆ, ਉਚੇਚੇ ਤੌਰ ਤੇ ਦੱਸਿਆ ਵੀ ਕੋਈ ਕਿਸੇ ਕਿਰਤੀ ਵਰਗ ਨਾਲ ਕੋਈ ਇੱਥੇ ਧੱਕੇਸ਼ਾਹੀ ਹੋ ਰਹੀ ਆ। ਚਲੋ ਆਪਾਂ ਮਤਲਬ ਇਹ ਮਾਰਕੀਟ ਕਮੇਟੀ ਦੀ ਐਲੀਗੇਸ਼ਨ ਲਗਾ ਰਹੇ ਨੇ ਸਿੰਘ।
ਕੌਣ ਕਰ ਰਿਹਾ ਧੱਕੇਸ਼ਾਹੀ? ਹੂੰ
ਇਹਦੇ ਵਿੱਚ ਆਪਾਂ ਤਹਿ ਤੱਕ ਜਾਵਾਂਗੇ ਜੀ, ਦੇਖਾਂਗੇ ਵੀ ਕੀ ਮਸਲਾ ਹੈਗਾ, ਵੈਰੀਫਾਈ ਕਰਾਂਗੇ। ਬਾਕੀ ਅਗਰ ਇਹ ਸੱਚ ਹੈਗਾ ਤਾਂ ਬਹੁਤ ਮੰਦਭਾਗਾ ਵਾ, ਕਿਉਂਕਿ ਕਿਰਤ ਕਰਨ ਦਾ ਉਪਦੇਸ਼ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਦਿੱਤਾ। ਸੱਚਾ ਸੁੱਚਾ ਇਹ ਵਰਗ ਹੈਗਾ ਜੋ ਕਿਰਤੀ ਜਮਾਤ ਹੈਗੀ ਆ।
ਇਹ ਆਪਣੇ ਹਾਂਜੀ ਬਿਲਕੁਲ, ਇਹ ਰੋਜ਼ ਖੂਹ ਪੱਟ ਕੇ ਨਾ ਪਾਣੀ ਪੀਣ ਵਾਲੀ ਜਮਾਤ ਆ, ਕਿਰਤੀ ਜਮਾਤ, ਕਿਰਤ ਕਰਕੇ ਦਸਾਂ ਨਹੁੰ ਦੀ ਕਿਰਤਾਂ ਆਪਣੇ ਹੱਥਾਂ ਦੀ ਕੀਤੀ ਖਾਂਦੇ ਨੇ।
ਮਤਲਬ ਹੁਣ ਪੂਰਾ ਵੈਰੀਫਾਈ ਕਰੋਗੇ ਜੀ?
ਅਗਰ ਇਹਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਦਾ ਮਸਲਾ ਸਾਡੇ ਧਿਆਨ 'ਚ ਆਉਂਦਾ ਤਾਂ ਅਸੀਂ ਜਥੇਬੰਦੀ ਤੌਰ ਤੇ ਉਸ ਚੀਜ਼ ਦਾ ਵਿਰੋਧ ਕਰਾਂਗੇ ਤੇ ਦੇਖਦੇ ਹਾਂ ਅੱਗੇ ਕੀ ਗੱਲਬਾਤ ਆ, ਅਸਲੀਅਤ ਪਤਾ ਲੱਗਣ ਤੋਂ ਬਾਅਦ।
ਕਰਨ ਤੋਂ ਬਾਅਦ
ਦੇਖੋ ਜੀ, ਮੈਂ ਮੌਕੇ ਤੇ ਆਇਆ, ਮੈਂ ਇਹਨਾਂ ਨੂੰ ਆ ਕੇ ਪੁੱਛਿਆ, ਇਹਨਾਂ ਨੇ ਆਪਦੀਆਂ ਕੁਝ ਗੱਲਾਂ ਦੱਸੀਆਂ ਵੀ ਅਸੀਂ ਜਿਹੜਾ ਇੱਥੇ ਜਿਹੜੇ ਕੋਈ ਮਜ਼ਦੂਰ ਆ ਜਿਹੜੇ ਕੰਮ ਕਰਦੇ ਨੇ, ਅਸੀਂ ਉਸ ਸੰਬੰਧੀ ਕੋਈ ਰਿਕਾਰਡ ਲੈਣ ਆਏ ਸੀ, ਸਾਨੂੰ ਰਿਕਾਰਡ ਨਹੀਂ ਮਿਲਿਆ। ਇਹਨਾਂ ਨੂੰ ਮੈਂ ਉਹਦਾ ਵੇ ਆਊਟ ਦੱਸ ਦਿੱਤਾ ਵੀ ਤੁਸੀਂ ਆਪਦੀ ਜਿਹੜੀ ਹੈ ਇੱਕ ਬਕਾਇਦਾ ਲਿਖਤੀ ਤੌਰ ਦੇ ਉੱਤੇ ਦਰਖਾਸਤ ਇਹਨਾਂ ਨੂੰ ਦਿਓ। ਜੇ ਤੁਹਾਨੂੰ ਇੱਥੋਂ ਨਹੀਂ ਜਵਾਬ ਮਿਲਦਾ, ਜਿਹੜੀ ਹਾਇਰ ਅਥਾਰਟੀ ਆ ਉੱਥੇ ਲਿਖਤੀ ਜਿਹੜਾ ਹੈ ਤੁਸੀਂ ਆਪਦਾ ਜਿਹੜੇ ਪੁਆਇੰਟਸ ਨੇ ਉਹ ਦਿਓ। ਇਸ ਤਰੀਕੇ ਨਾਲ ਜਿਹੜਾ ਇਹ ਨਹੀਂ ਕਰ ਸਕਦੇ।
ਕੋਈ ਹੋਰ ਕਿਸਾਨ ਜਥੇਬੰਦੀ ਇੱਥੇ ਹੈਗੇ ਜਾਂ ਕੋਈ ਕਿਸਾਨ ਜਿਨ੍ਹਾਂ ਨੇ ਕੋਈ ਸ਼ਿਕਾਇਤ ਕੀਤੀ ਇਹਨਾਂ ਨੂੰ, ਉਹ ਇੱਥੇ ਹੈਗੇ ਆ?
ਉਹ ਬਿਲਕੁਲ ਤੁਸੀਂ ਦੇਖ ਸਕਦੇ ਹੋ ਜੀ, ਤੁਹਾਡੇ ਸਾਹਮਣੇ ਹੀ ਆ, ਮੈਂ ਵੀ ਖੜਾ ਆ, ਇਹ ਜਿਹੜੀ ਆ ਨਿਹੰਗ ਜਥੇਬੰਦੀ ਖੜੀ ਹੈ ਜੀ, ਹੋਰ ਤਾਂ ਕੋਈ
ਨਹੀਂ, ਜਿਹੜੇ ਕਿਸਾਨਾਂ ਨੇ ਨਿਹੰਗ ਸਿੰਘਾਂ ਨੂੰ ਸ਼ਿਕਾਇਤ ਕੀਤੀ, ਉਹ ਕੋਈ ਕਿਸਾਨ ਇੱਥੇ ਹੈਗੇ ਆ ਵੀ ਕੀ ਪ੍ਰੋਬਲਮ ਹੈ ਜਾਂ ਨਹੀਂ?
ਨਹੀਂ, ਹੋਰ ਤਾਂ ਕੋਈ ਨਹੀਂ ਹੈਗਾ। ਇੱਥੇ ਮੌਕੇ ਦੇ ਉੱਤੇ ਮੈਂ ਆਇਆ, ਮੈਂ ਮੌਕੇ ਦੇ ਉੱਤੇ ਆਇਆ ਜੀ, ਮੌਕੇ ਦੇ ਉੱਤੇ ਜਿਹੜੇ ਆ ਇੱਕ ਨਿਹੰਗ ਜਥੇਬੰਦੀ ਸੀਗੀ ਜਿਨ੍ਹਾਂ ਨੇ ਮੈਨੂੰ ਆਪਦੇ ਜਾਂ ਜੋ ਵੀ ਪੁਆਇੰਟ ਸੀਗੇ ਦੱਸੇ, ਉਹਨਾਂ ਨੂੰ ਮੈਂ ਜਿਹੜਾ ਉਹਦੇ ਆਨਸਰ ਸੀਗੇ ਉਹ ਦਿੱਤੇ ਆ ਵੀ ਇਸ ਤਰੀਕੇ ਨਾਲ ਤੁਸੀਂ ਆਪਦਾ ਜੋ ਵੀ ਰਿਕਾਰਡ ਚਾਹੁੰਦੇ ਹੋ ਤੁਸੀਂ ਲੈ ਸਕਦੇ ਹੋ।
ਤੇ ਇੱਥੇ ਆਉਣ ਤੋਂ ਪਹਿਲਾਂ ਇਹਨਾਂ ਨੇ ਤੁਹਾਡੇ ਨਾਲ ਕੋਈ ਟਾਈ ਅਪ ਕੀਤਾ ਸੀ?
ਨਹੀਂ, ਬਿਲਕੁਲ
ਠੀਕ ਹੈ।
ਨਹੀਂ। ਉਹ ਮੈਂ ਜਾ ਰਿਹਾ ਜੀ ਹੁਣ ਮਾਰਕੀਟ ਕਮੇਟੀ ਵਾਲਿਆਂ ਨੂੰ ਵੀ ਮਿਲ ਲੈਣਾ, ਜੋ ਵੀ ਉਹਨਾਂ ਦੀ ਕੁਐਰੀ ਹੋਊਗੀ ਉਹਨੂੰ ਹੱਲ ਕੀਤਾ ਜਾਊਗਾ।
ਨਹੀਂ, ਮਤਲਬ ਕੀ ਉਹਨਾਂ ਨੂੰ ਲੱਗਦਾ ਕਿ ਉਹ ਅੰਦਰ ਕੋਈ ਗੇਟ ਬੰਦ ਕਰਕੇ ਉਹਨਾਂ ਨੂੰ ਬੰਦੀ ਬਣਾਇਆ?
ਮੈਂ ਵੇਖਦਾ ਜੀ, ਹੁਣ ਜਾ ਕੇ ਪੁੱਛਦਾ ਉਹਨਾਂ ਨੂੰ, ਜੋ ਵੀ ਦੱਸਣਗੇ ਉਸ ਹਿਸਾਬ ਨਾਲ ਦੇਖ ਲੈਂਦੇ ਹਾਂ। ਠੀਕ ਹੈ।